ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਦੇ ਵਿੱਚ ਗੋਲ ਗੱਪਿਆਂ ਦੇ ਉੱਤੇ BAN ਲਗਾ ਦਿੱਤਾ ਗਿਆ ਹੈ। ਜਿਹੜੇ ਗੋਲ ਗੱਪੇ ਅਸੀਂ ਬੜੇ ਹੀ ਸਵਾਦ ਦੇ ਨਾਲ ਖਾਂਦੇ ਸੀ, ਹੁਣ ਉਹਨਾਂ ਗੋਲ ਗੱਪਿਆਂ ਦੇ ਉੱਤੇ BAN ਲਗਾ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਗੰਨੇ ਦੇ ਰਸ ਦੇ ਉੱਤੇ ਵੀ BAN ਲਗਾ ਦਿੱਤਾ ਗਿਆ। ਤਾਂ ਪੰਜਾਬ ਦੇ ਵਿੱਚ ਗੰਨੇ ਦੇ ਰਸ ਅਤੇ ਗੋਲ ਗੱਪਿਆਂ ਦੇ ਉੱਤੇ BAN ਲਗਾ ਦਿੱਤਾ ਗਿਆ ਹੈ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲੋਕਾਂ ਦੀ ਸਿਹਤ ਨੂੰ ਦੇਖਦਿਆਂ ਹੋਇਆਂ ਇਹ ਵੱਡਾ ਫੈਸਲਾ ਲਿਆ ਗਿਆ ਹੈ। ਆਮ ਲੋਕਾਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਛਾਉਣੀ ਬੋਰਡ ਪ੍ਰਸ਼ਾਸਨ ਨੇ ਗੰਨੇ ਦੇ ਰਸ, ਗੋਲਗੱਪੇ ਅਤੇ ਬਰਫ਼ ਦੀ ਵਿਕਰੀ ਦੇ ਉੱਤੇ ਵੀ ਪੂਰੀ ਤਰ੍ਹਾਂ ਪਾਬੰਦੀ ਲਗਾ ਦਿੱਤੀ ਹੈ। ਸੈਨੀਟਰੀ ਸ਼ਾਖਾ ਅਤੇ ਟੈਕਸ ਸ਼ਾਖਾ ਪਹਿਲਾਂ ਹੀ ਇਸ ਬਾਰੇ ਗਲੀ ਵਿਕਰੇਤਾਵਾਂ ਅਤੇ ਦੁਕਾਨਦਾਰਾਂ ਨੂੰ ਚੇਤਾਵਨੀ ਦੇ ਚੁੱਕੀ ਹੈ। ਕਾਨੂੰਨ ਦੀ ਪਾਲਣਾ ਨਾ ਕਰਨ ਵਾਲਿਆਂ ਵਿਰੁੱਧ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ। ਕੈਂਟ ਬੋਰਡ ਦੇ CEO Ompal Singh ਨੇ ਕਿਹਾ ਹੈ ਕਿ ਬਰਫ਼ ਦੀ ਵਰਤੋਂ ਫਲਾਂ ਦੇ ਜੂਸ, ਲੱਸੀ ਅਤੇ ਹੋਰ ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਕੀਤੀ ਜਾਂਦੀ ਹੈ, ਜੋ ਕਿ ਸਿਹਤ ਦੇ ਲਈ ਬਹੁਤ ਹੀ ਖਤਰਨਾਕ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦੂਜੇ ਰਾਜਾਂ ਤੋਂ ਜਲੰਧਰ ਛਾਉਣੀ ਆਉਣ ਵਾਲੇ ਪਨੀਰ ਦੇ ਵਿੱਚ ਵੀ ਬਰਫ਼ ਦੀ ਵਰਤੋਂ ਕੀਤੀ ਜਾਂਦੀ ਹੈ, ਜਿਸ ਕਰਕੇ ਇਸ ਦੇ ਉੱਤੇ ਪਾਬੰਦੀ ਲਗਾਈ ਗਈ ਹੈ। ਤਾਂ ਲੋਕਾਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਲੰਧਰ ਸ਼ਹਿਰ ਦੇ ਵਿੱਚ ਗੋਲਗੱਪਿਆਂ ਦੇ ਉੱਤੇ ਅਤੇ ਗੰਨੇ ਦੇ ਰਸ ਦੇ ਉੱਤੇ ਤੇ ਬਰਫ਼ ਦੇ ਉੱਤੇ ਪੂਰੇ ਤਰੀਕੇ ਦੇ ਨਾਲ ਪਾਬੰਦੀ ਲਗਾ ਦਿੱਤੀ ਗਈ ਹੈ। ਜੇਕਰ ਕਿਸੇ ਨੇ ਨਿਯਮਾਂ ਦੀ ਪਾਲਣਾ ਨਾ ਕੀਤੀ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਹੋਵੇਗੀ। ਦੁਕਾਨਦਾਰਾਂ ਨੂੰ ਚੇਤਾਵਨੀ ਜਿਹੜੀ ਹੈ ਉਹ ਜਾਰੀ ਕਰ ਦਿੱਤੀ ਗਈ ਹੈ। ਤਾਂ ਆਮ ਲੋਕਾਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਵੱਡਾ ਫੈਸਲਾ ਲਿਆ ਗਿਆ ਹੈ। ਗੋਲਗੱਪਿਆਂ ਦੇ ਉੱਤੇ ਤੇ ਗੰਨੇ ਦੇ ਰਸ ਦੇ ਉੱਤੇ BAN ਲਗਾ ਦਿੱਤਾ ਗਿਆ। ਜਿਹੜੇ ਗੋਲਗੱਪੇ ਅਸੀਂ ਬੜੇ ਹੀ ਸਵਾਦ ਦੇ ਨਾਲ ਖਾਂਦੇ ਹਾਂ, ਇਹਨਾਂ ਗੋਲਗੱਪਿਆਂ ਦੇ ਉੱਤੇ ਹੁਣ ਪੂਰੇ ਤਰੀਕੇ ਦੇ ਨਾਲ ਪਾਬੰਦੀ ਲਗਾ ਦਿੱਤੀ ਗਈ ਹੈ, ਕਿਉਂਕਿ ਆਮ ਕਰਕੇ ਅਸੀਂ ਦੇਖਦੇ ਹਾਂ ਕਿ ਰੇਹੜੀਆਂ ਦੇ ਉੱਤੇ ਜਿਹੜੇ ਗੋਲਗੱਪੇ ਵਿਕਦੇ ਨੇ, ਉਹਨਾਂ ਦੇ ਵਿੱਚ ਜਿਹੜੇ ਰੇਹੜੀ ਵਾਲੇ ਹੁੰਦੇ ਨੇ ਉਹ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਦਾ ਇਸਤੇਮਾਲ ਕਰਦੇ ਨੇ, ਜੋ ਕਿ ਸਾਡੇ ਸਿਹਤ ਦੇ ਲਈ ਖਤਰਨਾਕ ਨੇ। ਤੇ ਇਸ ਦੇ ਨਾਲ ਹੀ ਬਹੁਤ ਸਾਰੇ ਰੇਹੜੀ ਵਾਲੇ ਜਿਹੜੇ ਨੇ ਉਹ ਬੜੇ ਹੀ ਗੰਦੇ ਤਰੀਕੇ ਦੇ ਨਾਲ ਗੋਲ ਗੱਪੇ ਜਿਹੜੇ ਨੇ ਉਹ ਬਣਾਉਂਦੇ ਨੇ। ਇਸ ਦੀਆਂ ਸੋਸ਼ਲ ਮੀਡੀਆ ਦੇ ਉੱਤੇ ਕਈ ਤਰ੍ਹਾਂ ਦੀਆਂ ਵੀਡੀਓਜ਼ ਵੀ ਵਾਇਰਲ ਹੋ ਚੁੱਕੀਆਂ ਨੇ, ਜਿਸ ਕਰਕੇ ਹੁਣ ਗੋਲਗੱਪਿਆਂ ਦੇ ਉੱਤੇ ਅਤੇ ਗੰਨੇ ਦੇ ਰਸ ਦੇ ਉੱਤੇ BAN ਲਗਾ ਦਿੱਤਾ ਗਿਆ ਹੈ। ਜਲੰਧਰ ਸ਼ਹਿਰ ਤੋਂ ਵੱਡੀ ਖਬਰ ਹੈ, ਜਲੰਧਰ ਵਾਸੀਆਂ ਦੇ ਲਈ ਇਹ ਵੱਡੀ ਖਬਰ ਹੈ ਕਿ ਆਮ ਲੋਕਾਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹੁਣ ਗੋਲ ਗੱਪਿਆਂ ਦੇ ਉੱਤੇ BAN ਲਗਾ ਦਿੱਤਾ ਗਿਆ ਤੇ ਗੰਨੇ ਦੇ ਰਸ ਦੇ ਉੱਤੇ ਵੀ BAN ਲਗਾ ਦਿੱਤਾ ਗਿਆ ਹੈ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਦੇ ਵਿੱਚ ਗੋਲ ਗੱਪਿਆਂ ਦੇ ਉੱਤੇ BAN ਲਗਾ ਦਿੱਤਾ ਗਿਆ ਹੈ। ਜਿਹੜੇ ਗੋਲਗੱਪੇ ਅਸੀਂ ਬੜੇ ਹੀ ਸਵਾਦ ਦੇ ਨਾਲ ਖਾਂਦੇ ਸੀ, ਹੁਣ ਉਹਨਾਂ ਗੋਲ ਗੱਪਿਆਂ ਦੇ ਉੱਤੇ BAN ਲਗਾ ਦਿੱਤਾ ਗਿਆ। ਇਸ ਦੇ ਨਾਲ ਹੀ ਗੰਨੇ ਦੇ ਰਸ ਦੇ ਉੱਤੇ ਵੀ BAN ਲਗਾ ਦਿੱਤਾ ਗਿਆ। ਤਾਂ ਪੰਜਾਬ ਦੇ ਵਿੱਚ ਗੰਨੇ ਦੇ ਰਸ ਅਤੇ ਗੋਲ ਗੱਪਿਆਂ ਦੇ ਉੱਤੇ BAN ਲਗਾ ਦਿੱਤਾ ਗਿਆ ਹੈ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲੋਕਾਂ ਦੀ ਸਿਹਤ ਨੂੰ ਦੇਖਦਿਆਂ ਹੋਇਆਂ ਇਹ ਵੱਡਾ ਫੈਸਲਾ ਲਿਆ ਗਿਆ ਹੈ। ਆਮ ਲੋਕਾਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਛਾਉਣੀ ਬੋਰਡ ਪ੍ਰਸ਼ਾਸਨ ਨੇ ਗੰਨੇ ਦੇ ਰਸ, ਗੋਲਗੱਪੇ ਅਤੇ ਬਰਫ਼ ਦੀ ਵਿਕਰੀ ਦੇ ਉੱਤੇ ਵੀ ਪੂਰੀ ਤਰ੍ਹਾਂ ਪਾਬੰਦੀ ਲਗਾ ਦਿੱਤੀ ਹੈ। ਸੈਨੇਟਰੀ ਸ਼ਾਖਾ ਅਤੇ ਟੈਕਸ ਸ਼ਾਖਾ ਪਹਿਲਾਂ ਹੀ ਇਸ ਬਾਰੇ ਗਲੀ ਵਿਕਰੇਤਾਵਾਂ ਅਤੇ ਦੁਕਾਨਦਾਰਾਂ ਨੂੰ ਚੇਤਾਵਨੀ ਦੇ ਚੁੱਕੀ ਹੈ। ਕਾਨੂੰਨ ਦੀ ਪਾਲਣਾ ਨਾ ਕਰਨ ਵਾਲਿਆਂ ਵਿਰੁੱਧ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ। ਕੈਂਟ ਬੋਰਡ ਦੇ CEO Ompal Singh ਨੇ ਕਿਹਾ ਹੈ ਕਿ ਬਰਫ਼ ਦੀ ਵਰਤੋਂ ਫਲਾਂ ਦੇ ਜੂਸ, ਲੱਸੀ ਅਤੇ ਹੋਰ ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਕੀਤੀ ਜਾਂਦੀ ਹੈ, ਜੋ ਕਿ ਸਿਹਤ ਦੇ ਲਈ ਬਹੁਤ ਹੀ ਖਤਰਨਾਕ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦੂਜੇ ਰਾਜਾਂ ਤੋਂ ਜਲੰਧਰ ਛਾਉਣੀ ਆਉਣ ਵਾਲੇ ਪਨੀਰ ਦੇ ਵਿੱਚ ਵੀ ਬਰਫ਼ ਦੀ ਵਰਤੋਂ ਕੀਤੀ ਜਾਂਦੀ ਹੈ, ਜਿਸ ਕਰਕੇ ਇਸ ਦੇ ਉੱਤੇ ਪਾਬੰਦੀ ਲਗਾਈ ਗਈ ਹੈ। ਤਾਂ ਲੋਕਾਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਲੰਧਰ ਸ਼ਹਿਰ ਦੇ ਵਿੱਚ ਗੋਲਗੱਪਿਆਂ ਦੇ ਉੱਤੇ ਅਤੇ ਗੰਨੇ ਦੇ ਰਸ ਦੇ ਉੱਤੇ ਤੇ ਬਰਫ਼ ਦੇ ਉੱਤੇ ਪੂਰੇ ਤਰੀਕੇ ਦੇ ਨਾਲ ਪਾਬੰਦੀ ਲਗਾ ਦਿੱਤੀ ਗਈ ਹੈ। ਜੇਕਰ ਕਿਸੇ ਨੇ ਨਿਯਮਾਂ ਦੀ ਪਾਲਣਾ ਨਾ ਕੀਤੀ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਹੋਵੇਗੀ। ਦੁਕਾਨਦਾਰਾਂ ਨੂੰ ਚੇਤਾਵਨੀ ਜਿਹੜੀ ਹੈ ਉਹ ਜਾਰੀ ਕਰ ਦਿੱਤੀ ਗਈ ਹੈ। ਤਾਂ ਆਮ ਲੋਕਾਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਵੱਡਾ ਫੈਸਲਾ ਲਿਆ ਗਿਆ ਹੈ। ਗੋਲਗੱਪਿਆਂ ਦੇ ਉੱਤੇ ਤੇ ਗੰਨੇ ਦੇ ਰਸ ਦੇ ਉੱਤੇ BAN ਲਗਾ ਦਿੱਤਾ ਗਿਆ। ਜਿਹੜੇ ਗੋਲਗੱਪੇ ਅਸੀਂ ਬੜੇ ਹੀ ਸਵਾਦ ਦੇ ਨਾਲ ਖਾਂਦੇ ਹਾਂ, ਇਹਨਾਂ ਗੋਲਗੱਪਿਆਂ ਦੇ ਉੱਤੇ ਹੁਣ ਪੂਰੇ ਤਰੀਕੇ ਦੇ ਨਾਲ ਪਾਬੰਦੀ ਲਗਾ ਦਿੱਤੀ ਗਈ ਹੈ, ਕਿਉਂਕਿ ਆਮ ਕਰਕੇ ਅਸੀਂ ਦੇਖਦੇ ਹਾਂ ਕਿ ਰੇਹੜੀਆਂ ਦੇ ਉੱਤੇ ਜਿਹੜੇ ਗੋਲਗੱਪੇ ਵਿਕਦੇ ਨੇ, ਉਹਨਾਂ ਦੇ ਵਿੱਚ ਜਿਹੜੇ ਰੇਹੜੀ ਵਾਲੇ ਹੁੰਦੇ ਨੇ ਉਹ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਦਾ ਇਸਤੇਮਾਲ ਕਰਦੇ ਨੇ, ਜੋ ਕਿ ਸਾਡੀ ਸਿਹਤ ਦੇ ਲਈ ਖਤਰਨਾਕ ਨੇ। ਤੇ ਇਸ ਦੇ ਨਾਲ ਹੀ ਬਹੁਤ ਸਾਰੇ ਰੇਹੜੀ ਵਾਲੇ ਜਿਹੜੇ ਨੇ ਉਹ ਬੜੇ ਹੀ ਗੰਦੇ ਤਰੀਕੇ ਦੇ ਨਾਲ ਗੋਲ ਗੱਪੇ ਜਿਹੜੇ ਨੇ ਉਹ ਬਣਾਉਂਦੇ ਨੇ। ਇਸ ਦੀਆਂ ਸੋਸ਼ਲ ਮੀਡੀਆ ਦੇ ਉੱਤੇ ਕਈ ਤਰ੍ਹਾਂ ਦੀਆਂ ਵੀਡੀਓਜ਼ ਵੀ ਵਾਇਰਲ ਹੋ ਚੁੱਕੀਆਂ ਨੇ, ਜਿਸ ਕਰਕੇ ਹੁਣ ਗੋਲ ਗੱਪਿਆਂ ਦੇ ਉੱਤੇ ਅਤੇ ਗੰਨੇ ਦੇ ਰਸ ਦੇ ਉੱਤੇ BAN ਲਗਾ ਦਿੱਤਾ ਗਿਆ ਹੈ। ਜਲੰਧਰ ਸ਼ਹਿਰ ਤੋਂ ਵੱਡੀ ਖਬਰ ਹੈ, ਜਲੰਧਰ ਵਾਸੀਆਂ ਦੇ ਲਈ ਇਹ ਵੱਡੀ ਖਬਰ ਹੈ ਕਿ ਆਮ ਲੋਕਾਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹੁਣ ਗੋਲ ਗੱਪਿਆਂ ਦੇ ਉੱਤੇ BAN ਲਗਾ ਦਿੱਤਾ ਗਿਆ ਤੇ ਗੰਨੇ ਦੇ ਰਸ ਦੇ ਉੱਤੇ ਵੀ BAN ਲਗਾ ਦਿੱਤਾ ਗਿਆ ਹੈ।